ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਉੱਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਮਾਮਲੇ ਦੀ ਜਿਸ ਨੇ ਪੂਰੇ Punjabi Social Media ਤੇ ਹਲਚਲ ਮਚਾ ਦਿੱਤੀ। ਇਹ ਮਾਮਲਾ ਸ਼ੁਰੂ ਹੁੰਦਾ ਇੱਕ ਵੀਡੀਓ ਨਾਲ ਜੋ ਮਹਿਕ ਦੀ ਸਰਵਿਸ ਦਿਖਾਉਂਦੀ ਹੈ। ਇਹ ਵੀਡੀਓ ਲੋਕਾਂ ਵੱਲੋਂ ਕਾਫੀ ਮਜ਼ਾਕ ਦਾ ਵਿਸ਼ਾ ਬਣੀ, ਪਰ ਦੋਸਤੋ, ਜੋ ਇਸ ਤੋਂ ਬਾਅਦ ਹੋਇਆ ਉਹ ਕਿਸੇ ਨੇ ਸੋਚਿਆ ਵੀ ਨਹੀਂ ਸੀ। ਮਹਿਕ ਦੀ ਸਰਵਿਸ ਇੱਕ ਇਹੋ ਜਿਹੀ ਘਟਨਾ ਦਾ ਕਾਰਨ ਬਣ ਗਈ ਜਿਸ ਵਿੱਚ ਦੋ ਨੌਜਵਾਨਾਂ ਦੀ ਜਾਨ ਨੂੰ ਖਤਰਾ ਹੋਇਆ ਅਤੇ ਤਰਨ ਤਾਰਨ ਦੇ ਭੱਟੀ ਕੈਰੋਂ ਪਿੰਡ ਵਿੱਚ ਗੈਂਗਵਾਰ ਹਾਦਸਾ ਹੋ ਗਿਆ। ਹਾਦਸੇ ਵਿੱਚ ਦੋ ਧਿਰਾਂ ਸ਼ਾਮਲ ਸਨ। ਦੋ ਨੌਜਵਾਨ ਗੋਲੀਆਂ ਦੀ ਲਪੇਟ ਵਿੱਚ ਆਏ। ਪਹਿਲਾ ਨੌਜਵਾਨ, ਜਿਸ ਦਾ ਨਾਮ ਸਮਰ ਦੱਸਿਆ ਜਾ ਰਿਹਾ ਹੈ, ਮੌਕੇ ਤੇ ਹੀ ਅਲਵਿਦਾ ਕਹਿ ਗਿਆ। ਦੂਜਾ ਨੌਜਵਾਨ ਹਸਪਤਾਲ ਵਿੱਚ ਐਡਮਿਟ ਸੀ, ਪਰ ਖਬਰ ਆਈ ਕਿ ਡਾਕਟਰਾਂ ਨੇ ਵੀ ਉਸ ਨੂੰ ਬਚਾ ਨਾ ਸਕਿਆ ਅਤੇ ਉਹ ਵੀ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਹ ਘਟਨਾ ਇਸ ਗੱਲ ਦਾ ਸਬੂਤ ਹੈ ਕਿ ਛੋਟੇ-ਛੋਟੇ ਜੰਗੀ ਹਾਲਾਤ ਵੀ ਜਵਾਨਾਂ ਦੀ ਜਾਨ ਨੂੰ ਖਤਰੇ ਵਿੱਚ ਪਾ ਸਕਦੇ ਹਨ। ਲੋਕਾਂ ਵਿੱਚ ਚਰਚਾ ਇਹ ਹੈ ਕਿ ਇਹ ਮਾਮਲਾ ਕੇਵਲ Mehak Pandori ਤੱਕ ਸੀਮਿਤ ਨਹੀਂ ਸੀ, ਬਲਕਿ ਦੋ ਗੈਂਗਵਾਰ ਧਿਰਾਂ ਦੀ ਲੜਾਈ ਸੀ। ਹਾਦਸੇ ਤੋਂ ਕੁਝ ਸਮੇਂ ਬਾਅਦ ਇੱਕ ਸਕਰੀਨਸ਼ਾਟ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ। ਇਸ ਸਕਰੀਨਸ਼ਾਟ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਸੀ ਕਿ ਮਾਮਲਾ ਅਸਲ ਵਿੱਚ ਕੀ ਸੀ। ਸਕਰੀਨਸ਼ਾਟ ਵਿੱਚ ਲਿਖਿਆ ਸੀ, "ਸਤਿ ਸ਼੍ਰੀ ਅਕਾਲ ਮੇਰੇ ਵੀਰਾਂ ਨੂੰ, ਅੱਜ ਜੋ ਭੱਟੀ ਕੇਰੋ ਪਿੰਡ ਹਾਦਸਾ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ, ਡੋਨੀਵਾਲ, ਪ੍ਰਭ ਦਾਸੂਵਾਲ, ਮੁਹੱਬਤ ਰੰਧਾਵਾ, ਅੰਬਰ ਖੰਬੇ ਤੇ ਕੌਂਸਲ ਚੌਧਰੀ ਲੈਂਦਾ ਹੈ। ਇਹ ਸਾਡੇ ਐਂਟੀ ਜੱਗੂ ਖੇਤੀ ਹੈਰੀ ਟੋਂਟ ਨਾਲ ਵਰਤਦੇ ਸੀ ਅਤੇ ਅੱਜ ਲਵ ਪੱਖ ਲੀਰ ਉੱਥੇ ਖੜਿਆ ਨਹੀਂ। ਇਸਨੇ ਆਪਣੇ ਯਾਰ ਮਰਵਾ ਲਏ ਸਾਡੇ ਕੋਲੋਂ ਤੇ ਖੁਦ ਗੱਡੀ ਭਜਾ ਕੇ ਨਿਕਲ ਗਿਆ। ਅਸੀਂ ਦੱਸ ਦਈਏ ਕਿ ਡੀਐਸਪੀ ਨਾਗਰੇ ਦੀ ਟੋਟ ਉਸ ਦੀ ਸੋਧ ਤੇ ਪੋਡਕਾਸਟ ਕਰਦੇ ਫਿਰਦੇ ਸੀ। ਕੱਲ ਇੱਕ ਅਪਾਹਜ ਨਿਆਣਾ ਚੁੱਕਿਆ, ਕਿੰਨੀ ਕੁ ਮਰਦਾਂ ਵਾਲੀ ਗੱਲ ਸੀ। ਸਵਾਦ ਤਾਂ ਫਿਰ ਸੀ ਜੇ ਅੱਜ ਲਵਲੀਰ ਖੜਦਾ। ਜੋ ਵੀ ਇਹਨਾਂ ਨਾਲ ਅਸੀਂ ਦੇਖਿਆ ਉਹ ਸਾਡਾ ਦੁਸ਼ਮਣੀ ਹੈ। ਇਹ ਇੱਕ ਜੰਗ ਹੈ ਤੇ ਜੰਗ ਵਿੱਚ ਸਭ ਕੁਝ ਜਾਇਜ਼ ਹੈ। ਬਾਕੀ ਵੀ ਤਿਆਰੀ ਕਰ ਲੈਣ, ਵੇਟ ਐਂਡ ਵਾਚ।" ਇਹ ਸਕਰੀਨਸ਼ਾਟ ਸੋਸ਼ਲ ਮੀਡੀਆ ਉੱਤੇ ਤੇਜ਼ੀ ਨਾਲ ਫੈਲ ਗਿਆ। ਲੋਕਾਂ ਨੂੰ ਪਤਾ ਲੱਗਿਆ ਕਿ ਇਹ ਘਟਨਾ ਕਿਸ ਤਰ੍ਹਾਂ ਦੀ ਸੀ ਅਤੇ ਕਿੰਨੀ ਖਤਰਨਾਕ ਸੀ। ਲੋਕਾਂ ਨੇ ਇਸ ਘਟਨਾ ਤੇ ਕਈ ਪ੍ਰਕਾਰ ਦੇ ਰਿਐਕਸ਼ਨ ਦਿੱਤੇ। ਕਈ ਲੋਕ ਮਹਿਕ ਨੂੰ ਇਸ ਨਾਲ ਜੋੜ ਰਹੇ ਸਨ, ਜਦਕਿ ਕਈ ਲੋਕ ਇਸ ਸਿਰਫ ਗੈਂਗਵਾਰ ਧਿਰਾਂ ਦੀ ਜ਼ਿੰਮੇਵਾਰੀ ਤੇ ਧਿਆਨ ਦੇ ਰਹੇ ਸਨ। ਵਾਇਰਲ ਹੋਈ ਵੀਡੀਓ ਅਤੇ ਸਕਰੀਨਸ਼ਾਟ ਨੇ ਲੋਕਾਂ ਨੂੰ ਹਿਲਾ ਦਿੱਤਾ। ਕਈਆਂ ਨੇ ਕਮੈਂਟ ਕੀਤਾ ਕਿ ਇਹ ਸਿਰਫ ਸੋਸ਼ਲ ਮੀਡੀਆ ਦੇ ਚਰਚਾ ਲਈ ਸੀ, ਪਰ ਅਸਲੀ ਹਕੀਕਤ ਦਿਖਾਉਂਦਾ ਸੀ ਕਿ ਜੰਗ ਵਿੱਚ ਦੋ ਨੌਜਵਾਨਾਂ ਦੀ ਜਾਨ ਖਤਰੇ ਵਿੱਚ ਪਈ। ਇਸ ਹਾਦਸੇ ਦੇ ਪਿਛੋਕੜ ਵਿੱਚ ਪਤਾ ਲੱਗਦਾ ਹੈ ਕਿ ਦੋ ਗੈਂਗਵਾਰ ਧਿਰਾਂ ਦੀ ਲੜਾਈ ਪਿਛਲੇ ਕੁਝ ਸਮੇਂ ਤੋਂ ਚੱਲ ਰਹੀ ਸੀ। ਇਹ ਜੰਗ ਕਈ ਵਾਰ ਛੋਟੇ-ਛੋਟੇ ਵਾਦ-ਵਿਵਾਦ ਅਤੇ ਟੱਕਰਾਂ ਵਿੱਚ ਪਰਿਵਰਤਿਤ ਹੋਈ। ਹਾਦਸੇ ਦੇ ਮੌਕੇ ਤੇ ਲੋਕਾਂ ਨੇ ਕਿਹਾ ਕਿ ਇਹ ਮਾਮਲਾ Mehak Pandori ਤੱਕ ਸੀਮਿਤ ਨਹੀਂ ਸੀ, ਸਾਰੀ ਘਟਨਾ ਪਿੰਡ ਦੀਆਂ ਗੱਲਾਂ ਅਤੇ ਪੁਰਾਣੇ ਰਿਸ਼ਤਿਆਂ ਨਾਲ ਜੁੜੀਆਂ ਹੋਈਆਂ ਸੀ। ਪੁਲਿਸ ਨੇ ਹਾਲੇ ਤੱਕ ਕੋਈ ਅਧਿਕਾਰਿਕ ਬਿਆਨ ਜਾਰੀ ਨਹੀਂ ਕੀਤਾ, ਇਸ ਲਈ ਪੁਲਿਸ ਨੇ ਪਿੰਡ ਵਿੱਚ ਸੁਰੱਖਿਆ ਵਧਾ ਦਿੱਤੀ ਅਤੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਦਿੱਤੀ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਸਾਥੀ ਪਿੰਡਾਂ ਵਿੱਚ ਵੀ ਚੌਕੀਦਾਰੀ ਵਧਾ ਦਿੱਤੀ ਗਈ। ਦੋਸਤੋ, ਇਸ ਘਟਨਾ ਨੇ ਸਿਖਾਇਆ ਕਿ ਛੋਟੇ ਮਾਮਲੇ ਵੀ ਵੱਡੇ ਵੱਡੇ ਹਾਦਸਿਆਂ ਦਾ ਰੂਪ ਲੈ ਸਕਦੇ ਹਨ। ਮਹਿਕ ਦੀ ਵੀਡੀਓ ਤੋਂ ਸ਼ੁਰੂ ਹੋ ਕੇ ਗੈਂਗਵਾਰ ਹਾਦਸੇ ਤੱਕ ਦਾ ਰਸਤਾ ਸਾਡੀ ਅੱਖਾਂ ਦੇ ਸਾਹਮਣੇ ਹੈ। ਸੋਸ਼ਲ ਮੀਡੀਆ ਤੇ ਫੈਲਾਏ ਜਾਣ ਵਾਲੇ ਸਕਰੀਨਸ਼ਾਟ ਅਤੇ ਕਮੈਂਟਾਂ ਨੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ। ਇਸ ਘਟਨਾ ਵਿੱਚ ਸੱਚ ਅਤੇ ਅਫਵਾਹ ਦਾ ਫਰਕ ਸਮਝਣਾ ਬਹੁਤ ਜ਼ਰੂਰੀ ਸੀ। ਦੋਸਤੋ, ਇਸ ਮਾਮਲੇ ਦੀ ਤਾਜ਼ਾ ਜਾਣਕਾਰੀ ਤੁਹਾਨੂੰ ਰੌਲਾ ਪੰਜਾਬ ਉੱਤੇ ਮਿਲਦੀ ਰਹੇਗੀ। ਹਮੇਸ਼ਾ ਯਾਦ ਰੱਖੋ, ਸੋਸ਼ਲ ਮੀਡੀਆ ਤੇ ਹਰ ਜਾਣਕਾਰੀ ਨੂੰ ਪੁਸ਼ਟੀ ਤੋਂ ਬਿਨਾਂ ਨਾ ਮੰਨੋ। ਧੰਨਵਾਦ ਦੋਸਤੋ, ਜੁੜੇ ਰਹੋ, ਸੱਚੀ ਖਬਰ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ। ਸੋ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।